We want justice. ਇਨਸਾਫ ਦੋ, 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 ਇਨਸਾਫ ਦੋ।
ਸੋਸ਼ਲ ਮੀਡੀਆ ਸਾਡੇ ਗੁਰਵੀਰ ਸੈਣੀ ਜੀ, ਪੰਜਾਬ ਪ੍ਰਭਾਰੀ ਇੰਚਾਰਜ, ਜੋ ਕਿ ਉਹਨਾਂ ਦੀ ਰਹਿਨੁਮਾਈ ਹੇਠ ਵੱਲੋਂ ਇਹ ਕੀਤਾ ਗਿਆ ਵਾ ਯੂਥ ਕਾਂਗਰਸ ਵੱਲੋਂ। ਅਸੀਂ ਚਾਹੁੰਦੇ ਹਾਂ ਕਿ ਸਾਡੀ ਭੈਣ ਨੂੰ ਜੋ ਕਲਕੱਤੇ ਵਿੱਚ ਜੋ ਮਾੜਾ ਹੋਇਆ ਵਾ, ਇਹ ਅੱਜ ਤੋਂ ਬਾਅਦ ਕਈ ਇਹੋ ਜਿਹੀ ਨਾ ਹੋਵੇ। ਤੇ ਅਸੀਂ ਕਿਨਾ ਸਰਕਾਰ ਅੱਗੇ ਅਰਜ਼ ਕਰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਆ ਇਹੋ ਜਿਹਾ ਕੋਈ ਕਾਨੂੰਨ ਬਣਾਉਣ ਕਿ ਜਿਹੋ ਜਿਹਾ ਅਗਾਂਹ ਕਿਸੇ ਧੀ ਭੈਣ ਦੇ ਨਾਲ ਇਹੋ ਜਿਹਾ ਕੋਈ ਕਾਰਨ ਨਾ ਹੋਵੇ ਤੇ ਨਾ ਹੀ ਇਹੋ ਜਿਹਾ ਹੋਵੇ। ਤੇ ਆਪਣੀ ਭੈਣ ਨੂੰ ਇਨਸਾਫ ਦੇ ਲਈ ਅਸੀਂ ਇਹ ਕੈਂਡਲ ਮਾਰਚ ਕੱਢਿਆ ਵਾ। ਧੰਨਵਾਦ।
ਈਸਟ ਵੇਰਕਾ ਦਾ ਪ੍ਰਧਾਨ ਹਾਂ ਤੇ ਅੱਜ ਅਸੀਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਡੇ ਰਾਹੁਲ ਜੀ, ਹਰਪਾਲ ਸਿੰਘ ਰਾਜਵੀਰ ਯੂਥ ਕਾਂਗਰਸ ਦੇ ਪ੍ਰਧਾਨ, ਉਹਨਾਂ ਦੇ ਰਹਿਨੁਮਾਈ ਤੇ ਕੈਂਡਲ ਮਾਰਚ ਕੱਢਿਆ। ਮੈਂ ਤੁਹਾਨੂੰ ਵੀ ਇਹ ਸੰਦੇਸ਼ ਮੀਡੀਆ ਨੂੰ ਦੇਣਾ ਚਾਹੁੰਦਾ ਕਿ ਕੈਂਡਲ ਮਾਰਚ ਨਾਲ ਕਿਸੇ ਨੂੰ ਇਨਸਾਫ ਤੇ ਦਿੱਤਾ ਨਹੀਂ ਜਾਂਦਾ, ਪਰ ਇਹ ਆਵਾਜ਼ ਜਿਹੜੀ ਹੈ ਨਾ ਲੋਕਾਂ ਤੱਕ ਪਹੁੰਚਾਈ ਜਾਏਗੀ ਔਰ ਉਹ ਆਵਾਜ਼ ਕੇਂਦਰ ਸਰਕਾਰ ਤੱਕ ਜਾਵੇ ਤਾਂ ਕਿ ਉਹ ਕਾਨੂੰਨ ਇਹੋ ਜਿਹੇ ਬਣਾਉਣ ਕਿ ਜਿਹਦੇ ਨਾਲ ਵੀ ਕਿਸੇ ਦੀ ਧੀ ਭੈਣ ਨਾਲ ਇਹੋ ਜਿਹਾ ਕੰਮ ਨਾ ਹੋਵੇ। ਜੋ ਇਸ ਧੀ ਨਾਲ ਹੋਇਆ ਵਾ, ਉਹ ਕਦੀ ਕਿਸੇ ਹੋਰ ਧੀ ਨਾਲ ਹੋਣਾ ਹੋਵੇ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਔਰ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਔਰ ਉਹਨਾਂ ਦਾ ਦੁੱਖ ਵੰਡਾਉਂਦੇ ਨੇ ਉਸ ਪਰਿਵਾਰ ਦਾ ਕਿ ਜੋ ਉਸ ਪਰਿਵਾਰ ਦਾ ਹਾਲ ਹੈ। ਤੇ ਅਸੀਂ ਕੇਂਦਰ ਸਰਕਾਰ ਤੋਂ ਮੈਂ ਬਹੁਤ ਅਪੀਲ ਕਰਦਾ ਵਾਂ ਔਰ ਸਹਿਜ ਭਾਵਨਾ ਕਹਿੰਦਾ ਵਾਂ ਕਿ ਤੁਸੀਂ ਇਹੋ ਜਿਹੇ ਕਾਨੂੰਨ ਬਣਾਓ ਕਿ ਜਿਹਦੇ ਵਿੱਚ ਕੋਈ ਇਹ ਕੰਮ ਕਰਨ ਵਾਸਤੇ ਸੌ ਵਾਰ ਸੋਚੇ। ਅਗਰ ਉਹ ਕਾਨੂੰਨ ਬਣਨਗੇ ਤਾਂ ਹੀ ਇਸ ਚੀਜ਼ ਦਾ ਹੱਲ ਹੋਏਗਾ, ਨਹੀਂ ਤੇ ਅੱਜ ਕਲਕੱਤੇ ਹੋਇਆ, ਕੱਲ੍ਹ ਪੰਜਾਬ ਹੋਏਗਾ, ਪਰਸੋਂ ਹਰਿਆਣੇ ਹੋਏਗਾ। ਔਰ ਅੱਜ ਵੀ ਤੁਸੀਂ ਖਬਰਾਂ 'ਚ ਵੇਖ ਸਕਦੇ ਹੋ ਕਿ ਬਲਾਤਕਾਰ ਬੜੀ ਤੇਜ਼ੀ ਨਾਲ ਹੋ ਰਹੇ ਨੇ ਤੇ ਇਸ ਨੂੰ ਨਕੇਲ ਪਾਉਣ ਵਾਸਤੇ ਸਰਕਾਰ ਨੂੰ ਕੋਈ ਠੋਸ ਕਦਮ ਚੁੱਕਣੇ ਚਾਹੀਦੇ ਆ ਤਾਂ ਕਿ ਇਹ ਕੰਮ ਅੱਗੇ ਤੋਂ ਨਾ ਹੋ ਸਕਣ। ਧੰਨਵਾਦ ਜੀ।
ਯੂਥ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਤੋਂ ਅੱਜ ਸਾਡੇ ਭਰਾ ਛੋਟੇ ਹਰਪਾਲ ਸਿੰਘ ਜੀ ਰਾਜਵੀਰ ਜੀ ਦੀ ਅਗਵਾਈ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਹੈ। ਜੋ ਸਾਡੀ ਭੈਣ ਡਾਕਟਰ moumita ਕਲਕੱਤੇ ਵਿੱਚ ਇੱਕ ਇਹ ਬਹੁਤ ਹੀ ਮੰਦਭਾਗੀ ਖਬਰ, ਜਿਵੇਂ ਕਿ ਇੱਕ ਨਸ਼ੀਲਾ ਪਦਾਰਥ ਅਡਿਕਟਡ ਬੰਦਿਆਂ ਨੇ ਸਾਡੀ ਭੈਣ ਨਾਲ ਜ਼ਬਰ ਜ਼ੁਲਮ ਕਰਕੇ, ਬਲਾਤਕਾਰ ਕਰਕੇ ਬਾਅਦ ਵਿੱਚ ਉਹਨੂੰ ਮੌਤ ਦੇ ਘਾਟ ਉਤਰੇ, ਤੇ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਉਹਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅੱਜ ਕੈਂਡਲ ਮਾਰਚ ਕੱਢਿਆ ਗਿਆ ਹੈ। ਤੇ ਅਸੀਂ ਮੋਦੀ ਸਰਕਾਰ ਨੂੰ ਇਹ ਸੰਕੇਤ ਦੇਣਾ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਅਰਬ ਕੰਟਰੀਆਂ ਦੇ ਵਿੱਚ ਇਸ ਭੈਣਾਂ ਨੂੰ ਇਨਸਾਫ ਮਿਲਦਾ ਆ। ਜਿਹੜਾ ਕੋਈ ਇਦਾਂ ਦੀ ਬਦਸਲੂਕੀਆਂ ਕਰਦਾ ਵੇਖਦਾ ਵੀ ਆ, ਉਹਦੇ ਨਾਲ ਐਡਾ ਮਾੜਾ ਸਲੂਕ ਕੀਤਾ ਜਾਂਦਾ ਕਿ ਵਿੱਚ ਚੁਰਾਹੇ ਦੇ ਵਿੱਚ, ਅੱਜ ਅਸੀਂ ਵਿੱਚ ਚੁਰਾਹੇ 'ਤੇ ਜਿਵੇਂ ਕੈਂਡਲ ਜਗਾ ਰਹੇ ਹਾਂ, ਅਰਬ ਕੰਟਰੀਆਂ ਦੇ ਵਿੱਚ ਵਿੱਚ ਚੁਰਾਹੇ ਦੇ ਵਿੱਚ ਫੜ ਕੇ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਆ। ਤੇ ਇਹੋ ਜਿਹੇ ਜਿਹੜੇ ਬੰਦੇ ਆ, ਜੁਰਮ ਕਰਨ ਲੱਗਿਆ ਸੌ ਵਾਰ ਸੋਚਦੇ ਆ, ਤੇ ਪਰ ਇੱਥੇ ਕਾਨੂੰਨ ਬਹੁਤ ਹੀ ਮਾੜਾ ਆ। ਜਿੰਨੀ ਦੇਰ ਇਹੋ ਜਿਹੇ ਸਖਤ ਕਾਨੂੰਨ ਸਾਡੇ ਦੇਸ਼ ਵਿੱਚ ਨਹੀਂ ਲਿਆਂਦੇ ਜਾਣਗੇ, ਸਾਡੀਆਂ ਧੀਆਂ ਭੈਣਾਂ ਉਨੀ ਦੇਰ ਤੱਕ ਸੇਫ ਨਹੀਂ ਰਹਿ ਸਕਦੀਆਂ।
ਲੱਗਦਾ ਕੈਂਡਲ ਜਗਾ ਕੇ ਉਹਨੂੰ ਇਨਸਾਫ ਮਿਲੇਗਾ?
ਵੇਖੋ ਜੀ, ਕੈਂਡਲ ਜਗਾ ਕੇ ਇਨਸਾਫ ਤੇ ਨਹੀਂ ਮਿਲ ਸਕਦਾ, ਠੀਕ ਹੈ। ਇਹਦੇ ਵਿੱਚ ਇੱਕ ਸ਼ਰਧਾਂਜਲੀ ਭੇਂਟ ਕੀਤੀ ਜਾ ਰਹੀ ਆ ਕਿ ਅਸੀਂ ਅੰਮ੍ਰਿਤਸਰ ਦੇ ਨੌਜਵਾਨ ਯੂਥ ਕਾਂਗਰਸ ਦੇ ਨੁਮਾਇੰਦੇ ਹੋਣ ਦੇ ਨਾਤੇ ਇੱਕ ਆਪਣੀ ਭੈਣ ਨੂੰ ਸ਼ਰਧਾਂਜਲੀ ਭੇਂਟ ਕਰ ਸਕਦੇ ਹਾਂ। ਇਹ ਕੰਮ ਹੁੰਦੇ ਸਰਕਾਰਾਂ ਦੇ, ਕੇਂਦਰ ਸਰਕਾਰਾਂ ਦੇ, ਪਰ ਕੇਂਦਰ ਸਰਕਾਰ ਸੁੱਤੀ ਪਈ ਆ। ਇਹਨਾਂ ਨੂੰ ਇੱਕ ਕਾਨੂੰਨ ਲਿਆਉਣ ਦੀ, ਜੇ ਤਿੰਨ ਸੌ ਸੱਤਰ ਤੋੜੀ ਜਾ ਸਕਦੀ ਸੀ, ਹੋਰ ਕਿੰਨੇ ਕਾਨੂੰਨ ਆਪਣੀ ਮਰਜ਼ੀ ਨਾਲ ਲਿਆਂਦੇ ਜਾ ਸਕਦੇ ਸੀ, ਇਹ ਕਾਨੂੰਨ ਲਿਆਉਣ ਦੇ ਵਿੱਚ ਕੀ ਹੋ ਸਕਦਾ? ਇੱਥੇ ਇੱਕ ਇਹੋ ਜਿਹਾ ਕਾਨੂੰਨ ਹੋਣਾ ਚਾਹੀਦਾ ਆ ਵੀ ਤਿੰਨ ਸੌ ਸੱਤਰ ਜੇ ਟੁੱਟ ਸਕਦੀ ਆ ਨਾ, ਇਹ ਕਾਨੂੰਨ ਦੇ ਵਿੱਚ ਜੇ ਸਾਡੀ ਧੀ ਭੈਣ ਵੱਲ ਕੋਈ ਮਾੜੀ ਨਿਗਾਹ ਨਾਲ ਵੇਖਦਾ ਵੀ ਹੈ ਨਾ, ਵਿੱਚ ਚੁਰਾਹੇ ਦੇ ਵਿੱਚ ਅਸੀਂ ਕੈਂਡਲਾਂ ਨਾ ਜਗਾਈਏ, ਵਿੱਚ ਚੁਰਾਹੇ ਅਸੀਂ ਉਹਨੂੰ ਮੌਤ ਦੇ ਘਾਟ ਉਤਰਦੇ ਵੇਖੀਏ, ਫੇਰ ਇਹੋ ਜਿਹੇ ਜਿਹੜੇ ਘਿਨਾਉਣੇ ਅਪਰਾਧ ਆ ਫੇਰ ਬੰਦ ਹੋਣਗੇ, ਨਹੀਂ ਤੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ। ਸਾਡੀਆਂ ਧੀਆਂ ਭੈਣਾਂ ਉਨੀ ਦੇਰ ਸੇਫ ਨਹੀਂ ਆ ਜਿੰਨੀ ਦੇਰ ਸਖਤ ਤੋਂ ਸਖਤ ਕਾਨੂੰਨ ਇੰਡੀਆ ਦੇ ਵਿੱਚ ਨਹੀਂ ਆਉਂਦਾ।
ਮੈਂ ਜੀ ਕੈਪਟਨ ਕੌਸ਼ਿਕ ਸ਼ਰਮਾ, ਸੈਕਟਰੀ ਪੰਜਾਬ ਪ੍ਰਦੇਸ਼ ਕਾਂਗਰਸ। ਅੱਜ ਸਾਡੇ ਛੋਟੇ ਵੀਰ ਹਰਪਾਲ ਜੀ, ਜਿਹੜੇ ਵਾਰਡ ਨੰਬਰ ਪੱਚੀ ਦੇ ਇੰਚਾਰਜ ਨੇ, ਤੇ ਆਪਣੇ ਰਾਹੁਲ ਕੁਮਾਰ ਜੀ ਯੂਥ ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਇਹਨਾਂ ਵੱਲੋਂ ਅੱਜ ਜੀ ਇਨਸਾਫ ਦੀ ਮੰਗ ਕੀਤੀ ਗਈ ਹੈ ਸਰਕਾਰ ਕੋਲੋਂ ਕਿ ਆ ਕੈਂਡਲ ਮਾਰਚ ਕੱਢਿਆ ਗਿਆ, ਜਿਹੜੀ ਸਾਡੀ ਭੈਣ ਕਲਕੱਤੇ ਵਿੱਚ ਜਿਹਦੇ ਨਾਲ ਕੁਕਰਮ ਕੀਤਾ ਗਿਆ, ਮਾੜਾ ਕਰਮ ਕੀਤਾ ਗਿਆ, ਉਸ ਕਰਕੇ ਆਪਾਂ ਅੱਜ ਕੈਂਡਲ ਮਾਰਚ ਕੱਢਿਆ ਕਿ ਸਾਡੀ ਉਸ ਭੈਣ ਨੂੰ ਇਨਸਾਫ ਦਿੱਤਾ ਜਾਵੇ। ਤੇ ਮੇਰੀ ਸਰਕਾਰ ਅੱਗੇ ਮੰਗ ਹੈ, ਸਾਡੇ ਸੀਐਮ ਸਾਹਿਬ ਅੱਗੇ ਮੰਗ ਹੈ ਕਿ ਸਾਡੇ ਦੇਸ਼ ਦਾ ਕਾਨੂੰਨ ਸਖਤ ਤੋਂ ਸਖਤ ਕੀਤਾ ਜਾਵੇ ਕਿ ਜਿਹੜਾ ਕੋਈ ਵੀ ਬੰਦਾ ਕਿਸੇ ਦੀ ਧੀ ਭੈਣ ਵੱਲ ਵੇਖਣ ਲੱਗਿਆ ਵੀ ਕੁਛ ਵੇਖਣ ਲੱਗਿਆ ਵੀ ਕੰਬੇ, ਇਹੋ ਜਿਹਾ ਕੰਮ ਕਰਨ ਦੀ ਤਾਂ ਸੋਚੇ ਵੀ ਨਾ। ਤੇ ਮੇਰੀ ਹੱਥ ਜੋੜ ਕੇ ਮੋਦੀ ਸਾਹਿਬ ਨੂੰ ਬੇਨਤੀ ਹੈ ਕਿ ਸਾਡੇ ਦੇਸ਼ ਦਾ ਕਾਨੂੰਨ ਸਖਤ ਕੀਤਾ ਜਾਵੇ ਤੇ ਇਹ ਸਾਡੀ ਜਿਹੜੀ ਭੈਣ ਨਾਲ ਕੁਕਰਮ ਹੋਇਆ ਹੈ, ਇਹਨੂੰ ਇਨਸਾਫ ਦਿੱਤਾ ਜਾਵੇ। ਬਾਕੀ ਧੰਨਵਾਦ।